ਹੋਰ ਸੁਣਾ ਵੀਰੇ, ਫੁੱਫੜ ਜਿਉਂਦਾ ਕਿ ਮਰ ਗਿਆ?
ਨੀ ਕਾਲੋ, ਆਹ ਆਪਣੇ ਘਰੇ ਖਚਰਾ ਜਿਹਾ ਕੌਣ ਆਇਆ ਬੈਠਾ ਹੈ?
ਜੀ ਖਚਰਾ ਖੁਚਰਾ ਕਾਹਨੂੰ ਆ, ਤੁਸੀਂ ਇਹਦੇ ਨਾਲ ਹਿਸਾਬ ਨਾਲ ਗੱਲ ਕਰੋ। ਇਹ ਮੇਰੇ ਮੋਗੇ ਵਾਲੇ ਫੁੱਫੜ ਦਾ ਮੁੰਡਾ ਹੈ, ਪਤਾ ਹੈ ਕਿੰਨਾ ਦਲੇਰ ਹੈ? ਇਹਦੀ ਧੌਣ 'ਚ ਬਹੁਤ ਵੱਡਾ ਕਿੱਲਾ ਹੈ। ਅੱਜ ਤੱਕ ਕਦੇ ਕਿਸੇ ਦੇ ਅੱਗੇ ਇਹਨੇ ਸਿਰ ਨਹੀਂ ਝੁਕਾਇਆ ਤੇ ਨਾ ਹੀ ਕਿਸੇ ਦੇ ਤਰਲੇ ਕਰੇ ਨੇ।
ਅੱਛਾ ਯਾਰ, ਪਰ ਇਹ ਬਾਈ ਜੀ ਕੰਮ ਕੀ ਕਰਦੇ ਨੇ?
ਕੰਮ ਤਾਂ ਇਹ ਕੋਈ ਨਹੀਂ ਕਰਦਾ ਜੀ, ਜ਼ਮੀਨ ਹੈਗੀ ਇਹਦੇ ਕੋਲ 7-8 ਕਿੱਲੇ, ਉਹ ਇਹ ਠੇਕੇ ਦੇ ਦਿੰਦਾ।
ਉਹ ਤਾਂ ਹੀ ਤਾਂ ਫਿਰ ਇਹਦੀ ਧੌਣ 'ਚ ਕਿੱਲਾ ਹੈ। ਇਹਨੂੰ ਕਹਿ ਇੱਕ ਸਾਲ ਖੇਤੀ ਕਰਕੇ ਦੇਖ।
ਅੱਛਾ ਜੀ, ਉਹ ਕਿਵੇਂ?
ਉਹ ਜਦੋਂ ਇਹ ਲੱਗ ਗਿਆ ਖੇਤੀ ਕਰਨ, ਇਹਨੇ ਜਦੋਂ ਝੋਨਾ ਲਾਉਣਾ ਹੋਊਗਾ, ਫਿਰ ਇਹ ਕਰੂਗਾ ਬਿਜਲੀ ਵਾਲਿਆਂ ਦੇ ਤਰਲੇ ਵੀ ਬਾਈ ਬਣ ਕੇ ਲਾਈਟ ਛੱਡ ਦੋ, ਮੈਂ ਕੱਦੂ ਕਰਨਾ ਹੈ। ਫਿਰ ਜਦੋਂ ਇਹ ਕੱਦੂ ਕਰ ਲੂਗਾ, ਉਦੂੰ ਬਾਅਦ 'ਚ ਕਰੂਗਾ ਜੀਰੀ ਲਾਉਣ ਵਾਲਿਆਂ ਦੇ ਤਰਲੇ, ਕਹੂਗਾ ਹੁਣ ਮੇਰਾ ਕੱਦੂ ਸੁੱਕੀ ਜਾਂਦਾ, ਮੇਰੀ ਜੀਰੀ ਲਾ ਦਿਓ। ਜਦੋਂ ਇਹਦਾ ਝੋਨਾ ਲੱਗ ਗਿਆ, ਉਦੂੰ ਬਾਅਦ ਚ ਇਹ ਜਾਊਗਾ ਸੁਸਾਇਟੀ 'ਚ, ਉੱਥੇ ਜਾ ਕੇ ਤਰਲੇ ਕਰੂਗਾ ਵੀ ਮੈਨੂੰ ਯੂਰੀਆ ਰੇਹ ਦੇ ਦਿਓ। ਉਹ ਕਹਿਣਗੇ ਯੂਰੀਆ ਰੇਹ ਦੀ ਤਾਂ ਸ਼ਾਰਟ ਪਈ ਹੋਈ ਹੈ। ਚੱਲ ਇਹ ਦੂਰੋਂ ਨੇੜਿਓਂ ਜਾ ਕੇ ਕਿਤੇ ਯੂਰੀਆ ਰੇਹ ਵੀ ਲੈ ਆਊਗਾ, ਫਿਰ ਇਹਦੀ ਜੀਰੀ ਪੱਕ ਕੇ ਹੋ ਜੂਗੀ ਐਡੀ ਐਡੀ। ਉਦੂੰ ਬਾਅਦ ਚ ਇਹ ਕਰੂਗਾ ਵੱਢਣ ਵਾਲਿਆਂ ਦੇ ਤਰਲੇ।
ਚਲੋ ਵੱਢੀ ਗਈ ਜੀਰੀ, ਨਿਬੜਿਆ ਕੰਮ।
ਓਏ ਹਾਲੇ ਕਿੱਥੇ ਕੰਮ ਨਿਬੜ ਗਿਆ, ਹਾਲੇ ਤਾਂ ਕੰਮ ਸ਼ੁਰੂ ਹੋਇਆ ਹੈ। ਜਦੋਂ ਇਹ ਆਪਣੀ ਫਸਲ ਵੱਢ ਕੇ ਮੰਡੀ ਦੇ ਵਿੱਚ ਲੈ ਕੇ ਜਾਊਗਾ, ਪਹਿਲਾਂ ਤਾਂ ਇਹ ਕਰੂਗਾ ਮੌਚਰ ਵਾਲਿਆਂ ਦੇ ਤਰਲੇ, ਨਾਲ ਹੀ ਆੜਤੀਆ ਬੈਠਾ ਹੋਊਗਾ, ਫਿਰ ਆੜਤੀਏ ਦੇ ਤਰਲੇ ਕਰੂਗਾ ਵੀ ਮੇਰੀ ਜੀਰੀ ਤੋਲ ਦਿਓ ਜੀ, ਮੈਂ ਦੀਵਾਲੀ ਆਪਦੇ ਘਰੇ ਦੇਖਣੀ ਹੈ। ਉਦੂੰ ਬਾਅਦ ਇਹ ਤਰਲੇ ਕਰੂਗਾ।
ਨਾ ਨਾ ਜੀ, ਬਸ ਕਰੋ। ਮੇਰੀ ਜਿਹੜੀ ਧੌਣ ਚ ਕਿੱਲਾ ਸੀ ਨਾ, ਉਹ ਤਾਂ ਤੁਹਾਡੀਆਂ ਗੱਲਾਂ ਸੁਣ ਕੇ ਨਿਕਲ ਗਿਆ।
ਓਏ ਇਹ ਤਾਂ ਹਾਲੇ ਮੈਂ ਤੈਨੂੰ 10% ਤਰਲੇ ਦੱਸੇ ਨੇ, 90% ਤਰਲੇ ਦੱਸਣੇ ਤਾਂ ਹਾਲੇ ਰਹਿੰਦੇ ਨੇ।